ਪਰਮਪਾਲ ਜੀ ਦੇ ਵੀ ਜਿਹੜਾ ਹੈਗਾ।
ਉਹ ਉਹਨਾਂ ਤੋਂ ਸਵਾਲ ਪੁੱਛੋ, ਮੈਂ ਤਾਂ ਉਹਨਾਂ ਦੀ ਇੰਡੀਪੈਂਡੈਂਟ ਆ, ਉਹ ਕਿਹੜਾ ਬੱਚੇ ਆ, ਬਾਲਗ ਥੋੜ੍ਹਾ ਕੋਈ, ਉਹਨਾਂ ਨਾਲ ਗੱਲ ਕਰ ਲਓ।
ਅੱਛਾ ਜੀ, ਠੀਕ ਹੈ,
ਫਿਰ ਵੀ ਪਰਿਵਾਰ ਦੇ ਮੈਂਬਰ ਸੀ, ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਨਹੀਂ ਹੈਗੇ, ਹੁਣ ਵੀ ਸਾਡੇ ਪਰਿਵਾਰ ਦੇ ਮੈਂਬਰ ਹੀ ਹੈ, ਹੁਣ ਕਿਹੜਾ ਬਾਹਰ ਹੈ ਮੈਂਬਰੀ ਤੋਂ।
ਹੂੰ।
ਠੀਕ।
ਪਰਿਵਾਰ ਦੇ ਤੌਰ ਤੇ ਜੇ ਕੋਈ ਕਰਦਾ ਹੈ ਤੇ ਮੈਂ ਉਹ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ, ਕੋਈ ਲੁੱਕ ਲਪੇਟੀ ਤੇ ਗੱਲ ਹੈ ਨਹੀਂ ਗੀ। ਜੇ ਕਹੀਏ ਵੀ ਕੋਈ ਲੁੱਕ ਲਪੇਟੀ ਹੈ ਕਿਸੇ ਨੂੰ, ਜਾਂ ਤਾਂ ਕੋਈ ਸਾਡੇ ਕੋਲ ਕਿਸੇ ਦੀ ਕੋਈ ਸ਼ਿਕਾਇਤ ਆਉਂਦੀ, ਅਸੀਂ ਉਹਦੇ ਖਿਲਾਫ ਕਾਰਵਾਈ ਕਰ ਲੈਂਦੇ ਜਿਹਦੇ ਖਿਲਾਫ ਸ਼ਿਕਾਇਤ ਆਉਂਦੀ, ਤੇ ਆਪੇ ਅਗਲਾ ਜਵਾਬ ਦਿੰਦਾ ਵੀ ਮੈਂ ਕਿਉਂ ਕੀ ਕਰਦਾ। ਕੋਈ ਸ਼ਿਕਾਇਤ ਤਾਂ ਕਿਸੇ
ਪਰਿਵਾਰ ਨੇ ਤੁਹਾਡੇ ਨਾਲ ਸਲਾਹ ਮਸ਼ਵਰਾ ਕੀਤਾ ਨਹੀਂ ਜੀ ਇਸ ਬਾਬਤ ਕੋਈ?
ਨਹੀਂ, ਮੈਂ ਤਾਂ ਰੋਕਿਆ ਸੀ ਵੀ ਨਾ ਜਾਓ।
ਅੱਛਾ ਜੀ।
ਹਾਂ, ਮੈਂ ਕਿਹਾ ਅਗਲੇ ਬੱਚੇ ਦੀ ਮਰਜ਼ੀ ਆ ਆਪਾਂ। ਮੈਂ ਤਾਂ ਅੱਜ ਵੀ ਕਹਿਣਾ ਵੀ ਮੈਂ ਤਾਂ ਅੱਜ ਵੀ ਕਹਿਣਾ
ਜੇ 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 ਟਿਕਟ ਜੇ ਟਿਕਟ ਦਿੰਦੇ ਆ ਜੀ, ਫਿਰ ਪ੍ਰਚਾਰ ਕਿਹਦਾ?
ਟਿਕਟ ਦਾ ਤਾਂ ਚਲੋ ਵੇਖੀ ਜਾਊ, ਦੇਣਗੇ ਨਹੀਂ ਦੇਣਗੇ, ਕੀ ਕਰਨਗੇ ਪਤਾ ਨਹੀਂ, ਜਦੋਂ ਇਹ ਹਾਲਾਤ ਹੋਣਗੇ ਉਹੋ ਜਿਹੇ ਵੇਖਾਂਗੇ।
ਨਹੀਂ, ਅਕਾਲੀ ਦਲ ਜਾਂ ਭਾਜਪਾ? ਕਿਉਂ ਤੁ- ਤੁਹਾਡਾ ਆਪਣਾ ਇੱਕ ਕੱਦ ਹੈ ਜੀ ਸਿਆਸਤ ਦੇ ਵਿੱਚ, ਫਿਰ ਕਿਹਦੇ ਕਣੀ ਤੁਸੀਂ?
ਆਜੂਗਾ ਸਮਾਂ, ਉਦੋਂ ਜਵਾਬ ਦੇਵਾਂਗੇ ਤੁਹਾਨੂੰ ਸਾਰਿਆਂ ਨੂੰ।
ਮਲੂਕਾ ਸਾਹਿਬ, ਤੁਸੀਂ ਖੁਦ ਮੌੜ ਮੰਡੀ ਦੇ ਹਲਕਾ ਇੰਚਾਰਜ ਸੀਗੇ, ਰਾਤ ਜਿਹੜਾ ਤੁਹਾਨੂੰ ਵੀ ਚੇਂਜ ਕਰ ਦਿੱਤਾ, ਉੱਥੇ ਸੇਖੋਂ ਸਾਹਿਬ ਨੂੰ ਲਾਤਾ।
ਨਾ ਕੋਈ ਗੱਲ ਨਹੀਂ, ਫਿਰ ਕੀ ਪਾਰਟੀ ਹੈ, ਭਾਵੇਂ ਕਿਸੇ ਨੂੰ ਚੇਂਜ ਕਰ ਸਕਦੀ ਹੈ। ਸੁਖਬੀਰ ਜੀ ਪ੍ਰਧਾਨ ਹੈ ਪਾਰਟੀ ਦੇ, ਮਾਲਕ ਨੇ, ਕਿਸੇ ਨੂੰ ਵੀ ਲਾ ਸਕਦੇ ਆ, ਉਹਨਾਂ ਦਾ ਅਧਿਕਾਰ ਹੈ ਇਹ, ਉਹਦੇ ਤੇ ਸਾਡਾ ਕਿੰਤੂ ਪਰੰਤੂ ਥੋੜ੍ਹਾ ਕੋਈ
ਕਿਤੇ ਨਾ ਕਿਤੇ ਇਹ ਨਹੀਂ ਗਾ ਜੀ ਤੁਹਾਡੇ ਤੁਹਾਡੇ ਲਈ ਇੱਕ ਪ੍ਰੋਬਲਮ ਖੜੀ ਹੋ ਗਈ
ਤੁਸੀਂ ਤੁਸੀਂ
ਨਹੀਂ, ਕੋਈ ਪ੍ਰੋਬਲਮ।
ਕਿ ਪਰਿਵਾਰ ਦੇ ਨਾਲ ਜਾਂ ਪਾਰਟੀ ਨਾਲ?
ਸੱਚੇ ਸੱਚੇ ਪਾਤਸ਼ਾਹ ਨਾ ਪ੍ਰੋਬਲਮ ਖੜੀ ਕਰੇ, ਕੋਈ ਪ੍ਰੋਬਲਮ ਖੜੀ ਨਹੀਂ ਹੋ ਸਕਦੀ। ਇੱਕ ਵਾਹਿਗੁਰੂ ਨਾਲ ਰਵੇ, ਬਾਕੀ ਸਭ ਠੀਕ ਹੈ।
ਤੁਹਾਡੇ ਤੇ ਵੀ ਕਿਹਾ ਜਾ ਰਿਹਾ ਵੀ ਬਹੁਤ ਜਲਦੀ ਮਲੂਕਾ ਸਾਹਿਬ ਵੀ ਸ਼ਾਇਦ ਦਲ ਬਦਲ ਸਕਦੇ ਆ।
ਚਲੋ ਜਦੋਂ ਤੁਸੀਂ ਮੈਨੂੰ ਇਹ ਸਵਾਲ ਉਦੋਂ ਕਰਿਓ,
ਹਾਂ, ਤੇ ਨਹੀਂ ਤੁਸੀਂ ਅਕਾਲੀ ਦਲ ਨਾਲ ਹੀ ਰਹੋਗੇ ਜਾਂ ਆਉਣ ਵਾਲੇ ਸਮੇਂ?
ਮੈਂ ਕਿਹਾ ਇਹ ਸਵਾਲ ਉਦੋਂ ਕਰਿਓ, ਮੈਂ ਅਕਾਲੀ ਦਲ ਚ ਹੈਗਾ ਤੇ ਜਦੋਂ ਮੈਂ ਗਿਆ ਉਦੋਂ ਸਵਾਲ ਕਰਿਓ ਨਾ, ਐਵੇਂ ਮੈਨੂੰ ਭੇਜੀ ਜਾਂਦੇ ਆ ਬੱਲੋ ਬੱਲੀ ਤੁਸੀਂ।
ਹੂੰ।
ਤੁਸੀਂ ਖੁਦ ਸੁਣਿਆ, shiromani akali dal ਦੇ ਸੀਨੀਅਰ ਨੇਤਾ ਤੇ ਸਾਬਕਾ ਵਜ਼ੀਰ ਸਿਕੰਦਰ ਸਿੰਘ ਮਲੂਕਾ ਹੋਣਾ ਨੇ ਆਪਣਾ ਪੱਖ ਰੱਖਿਆ ਕਿ ਉਹਨਾਂ ਨੇ ਆਪਣੇ ਨੌ ਪੁੱਤ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਹ ਤਾਂ ਹੁਣ ਵੀ ਚਾਹੁੰਦੇ ਨੇ ਕਿ shiromani akali dal ਦੇ ਵਿੱਚ ਆ ਕੇ ਡਟ ਜਾਣ, ਪਰ ਸਵਾਲ ਹੈ ਕਹਿੰਦੇ ਕਿ ਬੱਚਿਆਂ ਨੂੰ ਕਿਵੇਂ ਸਮਝਾ ਸਕਦਾ ਕਿ ਉਹ ਸਿਆਣੇ ਨੇ। ਉਹਨਾਂ ਨੇ ਫੈਸਲਾ ਖੁਦ ਲੈ ਲਿਆ ਕਿ ਉਹ ਹੁਣ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਨੇ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਨੂੰ sukhbir singh badal ਹੋਣਾ ਦੇਖਣਾ, ਕਿਉਂਕਿ ਜਦ ਮੀਡੀਆ ਨੇ ਪੁੱਛਿਆ ਕਿ ਤੁਹਾਨੂੰ ਜਿਹੜੀ ਮੌੜ ਦੀ ਜ਼ਿੰਮੇਵਾਰੀ ਮਿਲੀ ਸੀ ਉੱਥੋਂ ਤੁਹਾਡੀ ਸਰਦਾਰੀ ਖੋਹ ਲਈ ਗਈ ਹੈ ਤੇ ਹੁਣ ਜਨਮੇਜਾ ਸਿੰਘ ਸੇਖੋਂ ਨੂੰ ਦਿੱਤੀ ਗਈ ਹੈ, ਉਹ ਕਹਿ ਰਹੇ ਕਿ ਫੈਸਲਾ ਹਾਈ ਕਮਾਨ ਤੇ ਆ, ਏਡੀ ਕੋਈ ਗੱਲ ਨਹੀਂ ਆ। ਪਰ ਸਭ ਤੋਂ ਵੱਡੀ ਸਵਾਲ ਹੈ ਕਿ ਸਿਕੰਦਰ ਸਿੰਘ ਮਲੂਕੇ ਦੇ ਘਰ ਵੀ ਸਿਆਸੀ ਕੰਧਾਂ ਵੱਜ ਚੁੱਕੀਆਂ ਨੇ। ਬੀਤੇ ਦਿਨੀ ਉਹਨਾਂ ਦੇ ਨੌ ਪੁੱਤ ਨੇ ਭਾਰਤੀ ਜਨਤਾ ਪਾਰਟੀ 'ਚ ਉਹ ਸ਼ਾਮਲ ਹੋ ਗਏ ਨੇ। parampal kaur sidhu ਜਿਹੜੇ ਆਈਏਐਸ ਨੇ, ਦੋ ਹਜ਼ਾਰ ਪੰਦਰਾਂ ਬੈਚ ਦੇ ਅਧਿਕਾਰੀ ਸੀ, ਪਹਿਲਾਂ ਬੀ ਡੀ ਪੀ ਓ ਸਨ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਵਿੱਚ ਤੇ ਆਪਣੇ ਸਹੁਰੇ ਕਾਰਨ ਹੀ ਉਹ non state civil service cadre ਚੋਂ ਉਹ ਪੰਜਾਬ ਦੇ ਆਈਏਐਸ ਕੋਟੇ ਚੋਂ ਇੱਕ ਆਈਏਐਸ ਅਧਿਕਾਰੀ ਬਣ ਗਏ ਸਨ। ਤੇ gurpreet singh maluka ਜਿਹੜੇ shiromani akali dal ਵਾਸਤੇ ਬਠਿੰਡਾ ਜ਼ਿਲ੍ਹੇ ਦੇ ਜਿਹੜੇ ਨੇ ਉਹ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਵੀ ਰਹਿ ਚੁੱਕੇ ਨੇ, ਲੇਕਿਨ ਹੁਣ ਸਿਕੰਦਰ ਸਿੰਘ ਮਲੂਕਾ ਦਾ ਨੌ ਔਰ ਪੁੱਤ ਦੋਨੇ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਨੇ। ਮਤਲਬ ਇੱਕੋ ਪਰਿਵਾਰ, ਚਾਹੇ ਉਹ ਉਹਨਾਂ ਦਾ ਪਰਿਵਾਰ ਮੋਹਾਲੀ ਰਹਿੰਦਾ ਹੋਵੇ, ਚਾਹੇ ਫਿਰ ਪਿੰਡ ਮਲੂਕੇ ਰਹਿੰਦਾ ਹੋਵੇ, ਜ਼ਿਲ੍ਹਾ ਬਠਿੰਡਾ।
ਇੱਕੋ ਵਿਹੜੇ ਦੇ ਵਿੱਚ ਸਿਆਸੀ ਕੰਧਾਂ ਵੱਜ ਚੁੱਕੀਆਂ ਨੇ ਤੇ ਧਰਮ ਸੰਕਟ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਫਸ ਗਏ ਨੇ। ਉਹ ਹੱਲੇ ਵੀ ਕਹਿ ਰਹੇ ਨੇ ਕਿ shiromani akali dal ਦੀ ਚੜ੍ਹਾਈ ਹੈ, ਚੜ੍ਹਦੀ ਕਲਾ ਦੇ ਵਿੱਚ ਆ। ਹੁਣ ਸਵਾਲ ਹੈ ਕਿ ਜੇ ਭਾਰਤੀ ਜਨਤਾ ਪਾਰਟੀ ਜਿਹੜੇ ਨੇ parampal kaur sidhu ਨੂੰ ਬਠਿੰਡਾ ਲੋਕ ਸਭਾ ਵਾਸਤੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੰਦੇ ਨੇ ਤੇ ਫਿਰ ਸਿਕੰਦਰ ਸਿੰਘ ਮਲੂਕਾ ਦਾ ਧਰਮ ਸੰਕਟ ਹੋਰ ਵੱਧ ਜਾਊਗਾ, ਕਿਉਂਕਿ ਇੱਕ ਪਾਸੇ ਉਹ ਹਰਸਿਮਰਤ ਕੌਰ ਬਾਦਲ ਵਾਸਤੇ ਪ੍ਰਚਾਰ ਕਰਨਗੇ ਤੇ ਉਹਨਾਂ ਦੀ ਜਿੱਤ ਵਾਸਤੇ ਕਾਮਨਾ ਕਰਨਗੇ, shiromani akali dal ਦੀ ਜਿਹੜੀ ਉੱਥੋਂ ਜਿੱਤ ਆ ਬਰਕਰਾਰ ਰਵੇ ਉਹਦੇ ਵਾਸਤੇ ਉਹ ਜਿਹੜੀ ਆ ਮਿਹਨਤ ਕਰਨਗੇ, ਤੇ ਦੂਜੇ ਪਾਸੇ ਅਗਰ ਉਹਨਾਂ ਦੀ ਨੂੰਹ parampal kaur sidhu ਬਠਿੰਡਾ ਤੋਂ ਭਾਰਤੀ ਜਨਤਾ ਪਾਰਟੀ ਵਾਸਤੇ ਲੜਨਗੇ ਤੇ ਲਾਜ਼ਮੀ ਤੌਰ ਤੇ ਚੋਣਾਂ ਦੀਆਂ ਸਰਗਰਮੀਆਂ ਦੇ ਵਿੱਚ, ਸਿਆਸਤ ਦੇ ਅਖਾੜੇ ਦੇ ਵਿੱਚ ਫਿਰ ਪੋਲੀਟੀਕਲ ਪਾਰਟੀ ਜਿਹੜੀ ਤੁਹਾਡੀਆਂ ਵਿਰੋਧੀ ਪਾਰਟੀਆਂ ਉਹਨਾਂ ਬਾਰੇ ਵੀ ਚੰਗਾ ਮੰਦਾ ਬੋਲਣਾ ਪੈਂਦਾ ਤੇ ਪਾਰਟੀ ਦੇ ਉਮੀਦਵਾਰਾਂ ਬਾਰੇ ਵੀ ਤੁਹਾਨੂੰ ਕੁਝ ਨਾ ਕੁਝ ਕਹਿਣਾ ਪੈਂਦਾ ਵੋਟਰਾਂ ਨੂੰ ਭਰਮਾਉਣ ਵਾਸਤੇ। ਤੇ ਹੁਣ ਸਿਕੰਦਰ ਸਿੰਘ ਮਲੂਕਾ ਬੁਰੀ ਤਰ੍ਹਾਂ ਫਸ ਗਏ ਨੇ, ਉਹਨਾਂ ਦੇ ਨੌ ਪੁੱਤ ਨੇ ਸਿਕੰਦਰ ਸਿੰਘ ਮਲੂਕਾ ਨੂੰ ਬੁਰੀ ਤਰ੍ਹਾਂ ਫਸਾ ਦਿੱਤਾ ਹੈਗਾ। ਹਾਲਾਂਕਿ shiromani akali dal ਦੇ ਪ੍ਰਧਾਨ sukhbir singh badal ਹੋਣਾ ਦੀ ਵੀ ਸਟੇਟਮੈਂਟ ਆਈ ਹੈ ਕਿ ਜਿਹੜੇ ਬੀਜੇਪੀ 'ਚ ਜਾਣ ਵਾਲੇ ਲੋਕਾਂ ਦਾ ਡੀਐਨਏ ਚੈੱਕ ਕਰਨਾ ਚਾਹੀਦਾ ਹੈਗਾ, ਤੇ ਇਸ ਤੇ ਵੀ parampal kaur ਹੋਣਾ ਨੇ ਵੱਡੀ ਟਿੱਪਣੀ ਕਰ ਦਿੱਤੀ ਹੈ ਕਿ sukhbir singh badal ਨੂੰ ਕੀ ਡੀਐਨਏ ਦਾ ਪੂਰਾ ਮਤਲਬ ਪਤਾ ਹੈਗਾ। ਇੱਕ ਵੱਡੀ ਟਿੱਪਣੀ ਦਾ ਵੱਡਾ ਦਲੀਲ ਦੇ ਨਾਲ ਜਵਾਬ ਦਿੱਤਾ ਗਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹੁਣ parampal kaur ਹੋਣੀ ਸਿੱਧੇ ਹੋ ਗਏ ਨੇ, ਕਿਉਂਕਿ ਸਿਆਸੀ ਗਤੀਵਿਧੀਆਂ 'ਚ ਉਹਨਾਂ ਨੂੰ ਸਰਗਰਮੀਆਂ ਦਿਖਾਉਣੀਆਂ ਪੈਣਗੀਆਂ। ਹੋ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਕਿਸੇ ਵਿੰਗ ਦੇ ਵਿੱਚ ਜਾਂ ਮੇਨ ਭਾਰਤੀ ਜਨਤਾ ਪਾਰਟੀ ਜਾਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਇਸਤਰੀ ਵਿੰਗ ਆ ਉਹਦੇ 'ਚ ਉਹਨਾਂ ਨੂੰ ਜ਼ਿੰਮੇਵਾਰੀ ਵੀ ਦਿੱਤੀ ਜਾ ਸਕਦੀ ਆ। ਜਦੋਂ ਜ਼ਿੰਮੇਵਾਰੀ ਦਿੱਤੀ ਜਾਊਗੀ ਤਾਂ ਲਾਜ਼ਮੀ ਤੌਰ ਤੇ ਉਹ ਚੋਣ ਸਰਗਰਮੀਆਂ ਦੇ ਵਿੱਚ ਹਿੱਸਾ ਲੈਣਗੇ, ਲੋਕਾਂ ਦੇ ਵਿੱਚ ਜਾਣਗੇ ਔਰ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਉਣ ਵਾਸਤੇ ਅਪੀਲ ਵੀ ਕਰਨਗੇ। ਪਰ ਇਹ ਜਿਹੜੀ ਵੱਡੀ ਜਿਹੜੀ ਮੁਸੀਬਤ ਬਣ ਚੁੱਕੀ ਹੈਗੀ ਹੈ। ਹਾਲਾਂਕਿ ਉਹ parampal kaur ਹੋਣਾ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਹੈਗਾ ਕਿ ਮੇਰਾ ਜਿਹੜੀ ਅਸਤੀਫਾ ਪ੍ਰਵਾਨ ਹੋ ਚੁੱਕਾ। ਉਹਨਾਂ ਵੀ ਕਹਿ ਦਿੱਤਾ ਕਿ ਸ਼ਾਇਦ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਅਸਤੀਫਾ ਅਤੇ ਵੀ ਆਰ ਐਸ ਦੇ ਵਿੱਚ ਫਰਕ ਦਾ ਨਹੀਂ ਪਤਾ ਹੈਗਾ, ਕਿਉਂਕਿ ਵੀ ਆਰ ਐਸ ਮੈਂ ਲਈ ਆ, ਵੀ ਆਰ ਐਸ ਮੈਨੂੰ ਮਿਲ ਚੁੱਕੀ ਹੈ, ਮੇਰੇ ਕੋਲ ਸਾਰੇ ਸਬੂਤ ਨੇ। ਭਾਰਤ ਸਰਕਾਰ ਵੱਲੋਂ ਵੀ ਬੀਤੇ ਰਾਤ ਹੀ ਕਹਿ ਦਿੱਤਾ ਗਿਆ ਸੀ ਕਿ ਉਹਨਾਂ ਦੀ ਵੀ ਆਰ ਐਸ ਜਿਹੜੀ ਆ ਉਹ ਮਨਜ਼ੂਰ ਕਰ ਲਈ ਗਈ ਆ। ਤੇ ਹੁਣ ਉਹਨਾਂ ਕਿਹਾ ਕਿ ਜਿਹੜੇ ਸੀ ਐਮ ਸਾਹਿਬ ਨੇ ਮੇਰੇ ਬਾਰੇ ਜਿਹੜੀ ਚਿੰਤਾ ਕੀਤੀ ਹੈਗੀ ਆ, ਮੈਂ ਉਸ ਚਿੰਤਾ ਦਾ, ਉਸ ਫਿਕਰ ਦਾ ਧੰਨਵਾਦ ਵੀ ਕਰਦੀ ਹਾਂ, ਲੇਕਿਨ ਪਰਿਵਾਰ ਦੇ ਵਿੱਚ ਜਿਹੜੀ ਆ ਉਹ ਜਿਹੜੀ ਸਿਆਸੀ ਕੰਧ ਵੱਜੀ ਆ ਗਿਆ, ਉਹਦੇ ਨਾਲ ਹੁਣ ਸਭ ਤੋਂ ਵੱਡੀ ਵਿਪਤਾ ਜਿਹੜੀ ਬਣਨੀ ਆ ਸਿਆਸੀ ਤੌਰ ਤੇ ਉਹ ਆ ਕਿ ਤੁਸੀਂ ਚਾਹੇ ਪਰਿਵਾਰ ਇਕੱਠਾ, ਲੇਕਿਨ ਸਿਆਸੀ ਤੌਰ ਤੇ ਤੁਹਾਡੀਆਂ ਹੁਣ ਨੀਤੀਆਂ ਜਿਹੜੀਆਂ ਉਹ ਵੱਖਰੀਆਂ ਵੱਖਰੀਆਂ ਹੋ ਗਈਆਂ, ਤੁਹਾਡੀਆਂ ਜਿਹੜੀ ਵਿਚਾਰਧਾਰਾ ਉਹ ਅਲੱਗ ਥਲੱਗ ਪੈ ਚੁੱਕੀ ਹੈਗੀ ਹੈ। ਹੁਣ ਪੰਜਾਬ ਦੇ ਵਿੱਚ ਇੱਕ ਹੋਰ ਪਰਿਵਾਰ ਜੁੜ ਗਿਆ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਇੱਕ ਪਰਿਵਾਰ ਅਕਾਲੀ ਦਲ 'ਚ ਹੈ, ਇੱਕ ਪਰਿਵਾਰ ਕਾਂਗਰਸ 'ਚ ਹੈ, ਇੱਕ ਪਰਿਵਾਰ ਬੀਜੇਪੀ 'ਚ ਹੈ, ਇੱਕ ਪਰਿਵਾਰ ਕਾਂਗਰਸ ਦੇ ਵਿੱਚ ਆ ਤੇ ਇੱਕ ਪਰਿਵਾਰ ਅਕਾਲੀ ਦਲ ਦੇ ਵਿੱਚ ਹੈ ਤੇ ਇੱਕ ਬੀਜੇਪੀ ਦੇ ਵਿੱਚ ਹੈ। ਜਿਵੇਂ ਸਿਕੰਦਰ ਸਿੰਘ ਮਲੂਕਾ ਹੋਣੀ ਉਹ ਅਕਾਲੀ ਦਲ ਦੇ ਸਿਪਾਹੀ ਰਹਿਣਗੇ ਤੇ ਉਹਨਾਂ ਦੇ ਨੌ ਪੁੱਤ ਬੀਜੇਪੀ ਦੇ ਸਿਪਾਹੀ ਬਣ ਚੁੱਕੇ ਨੇ। ਕਾਂਗਰਸ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕੀਤੀ ਜਾਵੇ ਤਾਂ ਉਹ ਖੁਦ ਕਾਂਗਰਸ ਪਾਰਟੀ ਦੇ ਸਿਪਾਹੀ ਨੇ ਤੇ ਉਹਨਾਂ ਦੇ ਛੋਟੇ ਭਰਾ ਫਤਿਹ ਜੰਗ ਸਿੰਘ ਬਾਜਵਾ ਉਹ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਨੇ। ਪਰ ਹੁਣ ਜਦੋਂ ਮੀਡੀਆ ਨੇ ਸਿਕੰਦਰ ਸਿੰਘ ਮਲੂਕਾ ਕੋਲੋਂ ਇਹ ਵੀ ਪੁੱਛਿਆ ਕਿ ਕੀ ਤੁਸੀਂ ਵੀ ਜਾ ਸਕਦੇ, ਤੇ ਉਹ ਕਹਿ ਰਹੇ ਮੀਡੀਆ ਤੇ ਉਲਟਾ ਉਹਨਾਂ ਨੇ ਕਿਹਾ ਕਿ ਤੁਸੀਂ ਮੈਨੂੰ ਮੱਲੋ ਮੱਲੀ ਕਿਉਂ ਭੇਜ ਰਹੇ ਨੇ, ਇਹ ਸਵਾਲ ਉਦਣ ਬਣੂਗਾ ਜਿੱਦਣ ਮੈਂ ਕਿਤੇ ਜਾਵਾਂਗਾ, ਲੇਕਿਨ ਫਿਲਹਾਲ ਮੈਂ ਕਿਤੇ ਨਹੀਂ ਜਾ ਰਿਹਾ, shiromani akali dal ਦੇ ਵਿੱਚ ਹੀ ਹਾਂ। ਇਹ ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਇਹ ਜਿਹੜੀ ਚਰਚਾ ਸ਼ੁਰੂ ਹੋ ਚੁੱਕੀ ਆ ਕਿ parampal ਕੌਰ ਹੁਣੀ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਨੇ ਬਠਿੰਡਾ ਲੋਕ ਸਭਾ ਚੋਣ ਵਾਸਤੇ ਪੂਰੀ ਤਰ੍ਹਾਂ ਸਰਗਰਮ ਹੋ ਚੁੱਕੇ ਨੇ, ਆਪਣੀਆਂ ਸਰਗਰਮੀਆਂ ਦੇ ਵਿੱਚ ਉਹਨਾਂ ਨੇ ਵਾਧਾ ਕਰ ਦਿੱਤਾ। ਹੁਣ ਭਾਰਤੀ ਜਨਤਾ ਪਾਰਟੀ ਦੀ ਗੱਲ ਕੀਤੀ ਜਾਵੇ ਕਿ ਜਿਹੜੇ ਹੁਣ ਤੱਕ ਉਹਨਾਂ ਨੇ ਟਿਕਟਾਂ ਦਿੱਤੀਆਂ ਨੇ, ਗੁਰਦਾਸਪੁਰ ਤੋਂ ਪੁਰਾਣੇ ਵਰਕਰ ਨੂੰ ਦਿੱਤੀ ਟਿਕਟ, ਦਿਨੇਸ਼ ਬੱਬੂ ਜਿਹੜੇ ਦੋ ਵਾਰ ਐਮ ਐਲ ਏ ਰਹਿ ਚੁੱਕੇ ਨੇ ਸੁਜਾਨਪੁਰ ਤੋਂ, ਫਿਰ ਪੰਜਾਬ ਵਿਧਾਨ ਸਭਾ ਦੇ ਵਿੱਚ ਉਹ ਡਿਪਟੀ ਸਪੀਕਰ ਦੇ ਤੌਰ ਤੇ ਵੀ ਕੰਮ ਕਰ ਚੁੱਕੇ ਨੇ। ਅੰਮ੍ਰਿਤਸਰ ਤੋਂ ਗੱਲ ਕੀਤੀ ਜਾਵੇ ਤਾਂ ਤਰਨਜੀਤ ਸਿੰਘ ਸੰਧੂ ਜਿਹੜੇ I F S ਮਤਲਬ ਇੰਡੀਅਨ ਫੋਰਨ ਸਰਵਿਸ ਦੇ ਉੱਚ ਅਹੁਦੇ ਤੋਂ ਅਮਰੀਕਾ ਤੋਂ ਰਿਟਾਇਰ ਹੋਏ ਨੇ, ਉਹ ਅੰਮ੍ਰਿਤਸਰ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਪਹਿਲਾਂ ਇੱਕ ਕਿਸੇ ਸਮੇਂ ਕਾਂਗਰਸੀ ਹੁੰਦੇ ਸੀ, ਫਿਰ ਉਹ ਆ ਕੇ ਐਮ ਐਲ ਏ ਬਣਦੇ ਨੇ ਕਾਂਗਰਸ ਪਾਰਟੀ ਵੱਲੋਂ, ਫਿਰ ਜਿਹੜੀ ਜਲੰਧਰ ਜਿਮਨੀ ਚੋਣ ਹੁੰਦੀ ਆ ਉੱਥੇ ਉਹ ਆ ਕੇ ਜਿੱਤ ਜਾਂਦੇ ਨੇ, ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ ਤੇ ਉਸ ਤੋਂ ਬਾਅਦ ਹੁਣ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਨੇ। ਜਿਹੜੇ ਫਰੀਦਕੋਟ ਸੀਟ ਆ ਉੱਥੋਂ ਉਹਨਾਂ ਨੇ ਹੰਸਰਾਜ ਹੰਸ ਜਿਹੜੇ ਪਹਿਲਾਂ ਦਿੱਲੀ ਤੋਂ ਹੀ ਐਮਪੀ ਸਭ ਤੋਂ ਵੱਡੇ ਮਾਰਜਨ ਨਾਲ ਜਿੱਤੇ ਤੇ ਇਸ ਟਾਈਮ ਫਰੀਦਕੋਟ ਤੋਂ ਜਿਹੜੀ ਆ ਉਹ ਚੋਣ ਲੜਦੇ ਨੇ। ਪਟਿਆਲਾ ਤੋਂ ਪਰਨੀਤ ਕੌਰ ਨੇ ਜਿਹੜੇ ਪਹਿਲਾਂ ਉਹਨਾਂ ਦਾ ਪਿਛੋਕੜ ਕਾਂਗਰਸੀ ਆ, ਉਹਨਾਂ ਨੂੰ ਟਿਕਟ ਦਿੱਤੀ ਹੈ। ਲੁਧਿਆਣੇ ਤੋਂ ਰਵਨੀਤ ਸਿੰਘ ਬਿੱਟੂ ਹੋਣਾ ਨੂੰ ਦਿੱਤੀ ਹੈ ਜਿਹੜੇ ਤਿੰਨ ਵਾਰ ਐਮਪੀ ਆ, ਕਾਂਗਰਸੀ ਆ। ਮਤਲਬ ਹਾਲੇ ਤੱਕ ਜਿਹੜੇ ਬੀਜੇਪੀ ਦੇ ਅਗਰ ਕੁੱਲ ਮਿਲਾ ਕੇ ਜਿਹੜੀਆਂ ਪੰਜ ਜਿਹੜੇ ਉਮੀਦਵਾਰ ਉਤਾਰੇ ਨੇ ਉਹਨਾਂ ਵਿੱਚੋਂ ਕੋਈ ਵੀ ਉਹਨਾਂ ਦਾ ਇੱਕੋ ਇੱਕ ਆਪਣਾ ਵਾ ਜਿਹੜਾ ਪਾਰਟੀ ਦਾ ਵਰਕਰ, ਪਾਰਟੀ ਦਾ ਲੀਡਰ ਆ, ਪਾਰਟੀ ਆਰ ਐਸ ਐਸ ਨਾਲ ਜੁੜੇ ਰਹੇ ਨੇ, ਉਹ ਦਿਨੇਸ਼ ਬੱਬੂ। ਬਾਕੀ ਜਿਹੜੇ ਚਾਰੇ ਨੇ ਉਹ ਬੇਗਾਨੇ ਨੇ। ਹੁਣ ਜੇ parampal ਕੌਰ ਨੂੰ ਬਠਿੰਡੇ ਤੋਂ ਸੀਟ ਦਿੱਤੀ ਜਾਂਦੀ ਹੈ ਤਾਂ ਉਹ ਵੀ ਬਾਹਰ ਹੀ ਹੋਣਗੇ। ਮਤਲਬ ਉੱਥੇ ਬਠਿੰਡੇ ਦੇ ਵਿੱਚ ਇਹ ਵੀ ਕਿ ਪਹਿਲਾਂ ਬੜੇ ਬੜੇ ਬੀਜੇਪੀ ਦੇ ਵਰਕਰਾਂ ਦੇ ਨਾਮ ਚੱਲਦੇ ਸੀ, ਲੀਡਰਾਂ ਦੇ, ਪਰ ਹੁਣ ਇੱਕ ਹੋਰ ਪੈਰਾਸ਼ੂਟ ਦੇ ਨਾਲ ਜਿਹੜਾ ਉਮੀਦਵਾਰ ਆਉਣ ਦੀ ਸੰਭਾਵਨਾ ਪੱਕੀ ਪੱਕੀ ਦੱਸੀ ਜਾ ਰਹੀ ਹੈ, ਉਹ parampal ਕੌਰ ਦੇ ਰੂਪ ਵਿੱਚ ਬੀਜੇਪੀ ਉਮੀਦਵਾਰ ਉਤਾਰ ਸਕਦੀ ਹੈ। ਲੇਕਿਨ ਹੁਣ ਸਿਕੰਦਰ ਸਿੰਘ ਮਲੂਕਾ ਹੋਣਾ ਨੇ ਜਿਹੜਾ ਆਪਣਾ ਜਿਹੜਾ ਪੱਖ ਆ ਉਹ ਸਾਰਿਆਂ ਦੇ ਸਾਹਮਣੇ ਰੱਖ ਦਿੱਤਾ ਹੈਗਾ। ਹੁਣ ਦੇਖਦੇ ਹਾਂ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਜਿਹੜੀ ਸਿਆਸੀ ਮੁਸੀਬਤ ਆ ਉਹਨੂੰ ਸਿਕੰਦਰ ਸਿੰਘ ਮਲੂਕਾ ਹੁਣੀ ਕਿਵੇਂ ਟਾਲਦੇ ਨੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।